ਦੁਨੀਆ ਨੂੰ ਸੁਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੀ ਗੁਰਮਤਿ ਮੰਨਣਾ ਮੂਲ ਹੈ ਜਿੰਦਾਬਾਦ ਜਿੰਦਾਬਾਦ ਅੱਲਾਹ ਕੀ ਜਿੰਦਾਬਾਦ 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 ਕਿਸਾਨ ਸੇ ਆ ਜਾਓ ਜੀ ਕੋ ਆਪਾਂ ਨੂੰ ਨਾਮ ਲਾਂਗੇ ਚਲੋ ਜੀ ਆਜਿਤ ਜਿੱਤ ਜਿੰਨੇ ਹਾਸਲ ਹੋ ਰਹੀ ਹੈ ਕੀ ਕਿ ਮੈਂ ਚਾਹਾਂਗੇ ਜਿੱਤਾਂ ਦੇਖੋ ਜਿਹੜੀ ਜਿੱਤ ਹੈ ਇਥੋਂ ਦੇ ਹਰ ਵਰਕਰ ਦੇ ਬਰਨਾਲਾ ਦੇ ਹਰ ਇਲਾਕੇ ਦੇ ਹਰ ਜਿਹੜੇ ਵੋਟਰ ਦੇ ਜਿੱਤਾਂ ਜਿਨ੍ਹਾਂ ਨੇ ਮੇਰੇ ਤੇ ਨਾ ਵੱਡਾ ਭਰੋਸਾ ਬਣ ਦਿੱਤਾ ਇਤੋਂ ਦੇ ਜਿਹੜੇ ਜਿਹੜਾ ਹਰ ਵਰਕਰ ਹੈ ਚਾਹੇ ਸਾਡੇ ਲੋਕ ਲਾਗੂ ਨੇ ਚਾਹੇ ਸਾਡੀ ਸਟੇਟ ਲੀਡਰਸ਼ਿਪ ਉਹਨਾਂ ਨੇ ਮੇਰੇ ਇਲੈਕਸ਼ਨ ਨੂੰ ਪੂਰਾ ਜੁਨੇਟਡ ਹੋ ਕੇ ਆਪਣੀ ਇਲੈਕਸ਼ਨ ਸਮਝ ਕੇ ਲੜਿਆ ਜਿਸ ਕਾਰਨ ਜਿਹੜੀਆਂ ਬੁਰਗੀਆਂ ਪਾਰਟੀ ਮਣੋਂ ਨੇ ਪਾਣੀ ਵਾਂਗੂ ਪੈਸਾ ਬਹੋਣ ਦੇ ਬਾਵਜੂਦ ਵੀ ਸਾਨੂੰ ਇਹ ਲੋਕਾਂ ਨੇ ਮਾਨ ਦਿੱਤਾ ਤਾਂ ਜਿਹੜੀ ਉਹ ਸਾਰੇ ਆਗੂਆਂ ਦੀ ਸਾਰੇ ਵਰਕਰਾਂ ਦੀ ਮੈਂ ਜਿੱਤ ਮੰਨਦਾ ਤੁਸੀਂ ਕਹਿੰਦੇ ਸੀ ਇੱਕ ਵਰਕਰ ਨੂੰ ਟਿਕਟ ਦੇ ਨਹੀਂ ਬਹੁਤ ਵੱਡੀ ਐਲਾਨ ਕੀਤੀ ਸੀ ਪਰ ਉਹਨੂੰ ਦੇਖ ਕੇ ਥਾਪ ਕਿੱਸੀ ਅੱਜ ਕੀ ਕਰਨ ਵਿੱਚ ਇੱਕ ਲੈ ਕੇ ਦੇਖੋ ਮੈਂ ਤਾਂ ਇਹੀ ਕਹੂੰਗਾ ਸਾਰੀਆਂ ਪਾਰਟੀਆਂ ਲਈ ਕਹੂੰਗਾ ਇਹ ਥੋੜਾ ਜਿਹਾ ਦੇਖ ਕੇ ਜੋ ਬੰਦਾ ਬਚਰਦਾ ਹੈ ਤੇ ਜਿਹੜਾ ਜਿਵੇਂ ਹੁਣ ਮੇਰੇ ਜਿੱਤਣ ਦੇ ਨਾਲ ਹੋਰ ਜਿਹੜੇ 20 ਕੀ ਨੌਜਵਾਨਾਂ ਦੇ ਜਿਹੜੇ ਕਰਮ ਖੁੱਲਣਗੇ ਉਹਨਾਂ ਨੂੰ ਮੌਕਾ ਮਿਲੂਗਾ ਪਾਰਟੀ ਨੂੰ ਇੱਕ ਭਰੋਸਾ ਹੋ ਗਿਆ ਵੀ ਵੱਡਾ ਤੇਰਾ ਹੀ ਸਾਰਾ ਕੁਝ ਨਹੀਂ ਹੁੰਦਾ ਵੀ ਜਿਹੜੇ ਵਰਕਰ ਵੀ ਸੀਟ ਜਿੱਤ ਕੇ ਦੇ ਸਕਦਾ ਤੇ ਮੈਨੂੰ ਇਸਦੀ ਬੜੀ ਖੁਸ਼ੀ ਵੀ ਇੱਕ ਜਿਹੜੀ ਇੱਕ ਪ੍ਰਸੈਕਸ਼ਨ ਸੀ ਵੀ ਜਿਹੜੀ ਜਿਮਲੀ ਚੌਣਾ ਸਰਕਾਰ ਦੀ ਹੁੰਦੀ ਹੈ ਤੇ ਉਹ ਉਹ ਵੀ ਆਮ ਆਦਮੀ ਪਾਰਟੀ ਜਿਹਨੂੰ ਆਪਣੀ ਰਾਸ ਤਾਂ ਨਹੀਂ ਮੰਨਦੀ ਸੀ ਉੱਥੋਂ ਮੈਨੂੰ ਉਹਨਾਂ ਨੇ ਜਿਤਾਇਆ ਮੈਂ ਲੋਕਾਂ ਦਾ ਹਮੇਸ਼ਾ ਦਿਲ ਦੀਆਂ ਗੱਲਾਂਗੇ ਜਿੱਤਣ ਬਾਅਦ ਕਰਦਾ ਉੱਥੇ ਜਿਹੜਾ ਉਹਨਾਂ ਨੂੰ ਭਰੋਸਾ ਵੀ ਦਿਨਾ ਕਿਉਂਕਿ ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਐਡਾ ਵੱਡਾ ਕਿ ਉਹਨ ਮੈਂ ਕਦੇ ਵੀ ਘੁੱਟਣੇ ਨਹੀਂ ਦੇਵਾਂਗਾ ਆਮ ਆਨਕ ਪਾਰਟੀ ਹਿੰਦੂਤੌੜੀਆਂ ਨੂੰ ਹਰਾਇਆ ਮੰਨਦੇ ਕਿ ਮੀਤ ਦੇ ਨੂੰ ਦੇਖੋ ਜਲਾਬਾਦੀ ਪਾਰਟੀ ਹਾਰ ਗਈ ਮੇਰੇ ਸਾਰਿਆਂ ਦੇ ਨਿੱਜੀ ਤੌਰ 'ਤੇ ਬਹੁਤ ਵਧੀਆ ਮੈਂ ਕੋਈ ਐਸਾ ਉਹਨਾਂ ਬਾਰੇ ਬਿਆਨ ਨਹੀਂ ਦੇਣਾ ਚਾਹੁੰਦਾ ਮੇਰੇ ਭਰਾ ਨੇ ਉਹ ਵੀ ਤੇ ਬਹੁਤ ਵਧੀਆ ਹੈਲਥੀ ਕੰਪੀਟੀਸ਼ਨ ਹੋਇਆ ਸਾਰਿਆਂ ਨੇ ਵਧੀਆ ਕੰਪੀਟੀਸ਼ਨ ਦਿੱਤਾ ਕੋਈ ਜਿੱਤ ਹਾਰ ਹੁੰਦੀਆਂ ਰਹਿੰਦੀਆਂ ਅਸੀਂ ਸਾਰੇ ਜਿੱਤੇ ਹਾਂ ਵੱਖ-ਵੱਖ ਪਾਰਟੀਆਂ ਕਿਵੇਂ ਦੇਖਦੇ ਪਾਤਪਾ ਵੀ ਜੀ ਜੋ ਨਹੀਂ ਕਰੇ ਅੰਪਰਸਨ ਦੇ ਦੇਖੋ ਮੈਨੂੰ ਇੱਕ ਗੱਲ ਸੀ ਜਿਹੜੀ ਉਹਨਾਂ ਨੇ ਪੈਸੇ ਦੀ ਦਰਬਾਰ ਤੋਂ ਕੀਤੀ ਮੈਂ ਉਸ ਕੱਲ ਦਾ ਗੱਲਾ ਵੀ ਉਹਨਾਂ ਨੂੰ ਇਸ ਤਰ੍ਹਾਂ ਜਿਹੜੀ ਜਿਹੜਾ ਜਿਹੜਾ ਸਾਨੂੰ ਪੋਲਿਟਿਕਸ ਰਾਜ ਦੇ ਵਿੱਚ ਕੋ ਸੁਧਾਰ ਲਿਆਉਣਾ ਚਾਹੀਦਾ ਹੈ ਤੇ ਜਿਹੜਾ ਜਿਹੜੇ ਇਹ ਜਿਹੜੀ ਪੈਸੇ ਦੀ ਵਰਤੋਂ ਆ ਇਹ ਬਿਲਕੁਲ ਬੰਦ ਹੋਣੀ ਚਾਹੀਦੀ ਆ ਉਹਦੀ ਬਜਾਏ ਉਹਨਾਂ ਨੂੰ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨਾ ਸੇਵਾ ਕਰਨੀ ਚਾਹੀਦੀ ਆ ਤਾਂ ਕਿ ਉਹਨਾਂ ਅੱਗੇ ਤੋਂ ਪੈਸੇ ਬੰਡਲ ਹੀ ਲੋੜ ਨਾ ਪਵੇ ਤੁਸੀਂ ਲੋਕਾਂ ਨਾਲ ਜਿਹੜੇ ਬਾਹਰ ਕਿਤੇ ਚੋਂ ਹੁਣ ਪੂਰੇ ਦੇਖੋ ਮੈਂ ਲੋਕਾਂ ਦੀ ਲੜਾਈ ਲੜਨ ਦੀ ਗੱਲ ਕੀਤੀ ਉਹ ਮੈਂ ਲੜਾਈ ਲੜੂੰਗਾ ਇਥੋਂ ਦੇ ਹਰ ਚਾਹੇ ਉਹ ਮਜ਼ਦੂਰ ਹੈ ਚਾਹੇ ਕਿਸਾਨ ਹੈ ਚਾਹੇ ਵਪਾਰੀ ਹੈ ਚਾਹੇ ਮੁਲਾਜ਼ਮ ਨੇ ਚਾਹੇ ਪੈਨਸ਼ਨਰ ਨੇ ਤੇ ਚਾਹੇ ਸਾਡੇ ਨੌਜਵਾਨ ਨੇ ਮੈਂ ਜਿਹੜਾ ਹਰ ਵਰਗ ਆ ਜਿਨ੍ਹਾਂ ਨੇ ਇਹਨਾਂ ਨੇ ਬਹੁਤ ਕਮੈਂਟਸ ਕੀਤੀਆਂ ਮੈਂ ਹਰ ਵਰਗ ਦੀ ਲੜਾਈ ਵਿਧਾਨ ਸਭਾ ਦੇ ਵਿੱਚ ਲੜੂਗਾ ਵਿਧਾਨ ਸਭਾ ਤੋਂ ਬਜਾਏ ਜੇ ਕਿ ਮੈਨੂੰ ਸੜਕ ਤੇ ਹੀ ਬੈਠਣਾ ਪਿਆ ਉਹਨਾਂ ਲੋਕਾਂ ਦੇ ਖਾਤੇ ਸੜਕ ਤੇ ਬੈਠ ਕੇ ਲਵਾਇਆ ਮੈਡੀਆ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਥੈਂਕ ਯੂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ